ਜਿਨੋ ਮੇਰੇ ਸਿਰ ਤੇ ਮੈਂ ਹੱਥ ਲਾਇਆ ਤਾਂ ਵੇਖਿਆ ਜੂਆਂ ਉਹਦੇ ਸਿਰ ਤੇ ਇੰਨੀਆਂ ਜੂਆਂ ਪੈ ਗਿਆ ਬਹੁਤ ਜ਼ਿਆਦਾ ਜੂਆਂ ਪੈ ਗਏ ਜੋ ਮੇਰੇ ਕੋਲ ਵੀਡੀਓ ਵਾ ਸੋਹਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਂਦਾ ਤੇ ਭੂਆ ਮੈਂ ਬਹੁਤ ਔਖੀ ਆ ਮੈਨੂੰ ਮਾਰ ਦੇ ਕੋਟ ਦੇ ਮੈਨੂੰ ਆਣ ਕੇ ਲੈ ਜਾ ਮੈਂ ਉਦੋਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ ਮੁੰਡੇ ਨਾਲ ਸੰਬੰਧ ਨਹੀਂ ਬਣੇ ਅਗਲੇ ਦਿਨ ਕੁੜੀ ਦਾ ਡਾਕਟਰ ਆ ਕੋ ਕੁੜੀ ਬੈਗ ਰੰਡੀ ਸੀ ਫਿਰ ਮੈਨੂੰ ਪੁੱਛਿਆ ਨਾ ਬਾਹ ਤੂੰ ਤੇ ਕਹਿੰਦੀ ਮੇਰਾ ਸੰਬੰਧ ਨਹੀਂ ਬਣੇ ਤੇ ਤੂੰ ਤੇ ਪੈਗ ਰੈਂਟ ਆ ਕਹਿੰਦੀ ਪੂਆ ਮੇਰੇ ਨਾਲ ਰੇਪ ਹੋਇਆ ਕੋਈ ਨਾ ਵਿੱਚੇ ਜਾਣੇ ਤਰਾ ਵਾਰ ਨਾ ਨਾ ਕਟਾਉਂਦੀ ਗਾ ਜਾਨ ਇਹਨੇ ਆਪਣੀ ਖਾਇਟੀ ਹੀ ਛੋਟੀ ਹੈ ਇਹਦਾ ਸਭ ਮੈਂ ਨਾ ਜੋਰ ਮੂੰਕਾਣਦੇ ਆ ਮੇਰੇ ਪਰ ਵੱਡੀ ਬੱਚੀ ਨੂੰ ਇੱਥੇ ਕੋਈ ਜੂ ਹੋਇਆ ਨਾ ਨਾ ਡਾਕਟਰ ਜ਼ਿੰਮੇਵਾਰੋਂ ਨੀ ਕਮੇਟੀ ਵਾਲੇ ਜ਼ਿੰਮੇਵਾਰ ਕਿਹੜੀ ਇਹਨਾਂ ਨੇ ਕਮੇਟੀ ਬਣਾਈਆਂ ਜਿਨ੍ਹਾਂ ਨੇ ਬੱਚੇ ਦਿਲ ਦੇ ਕਰਦੇ ਇਹਨਾਂ ਸਾਡਾ ਇੰਨਾ ਇੰਨਾ ਕਿੰਨਾ ਨਾ ਇਹਰਾਮ ਕੀਤਾ ਇੱਕ ਮਹੀਨਾ ਦਾ 10 ਦਿਨ ਹੋ ਗਿਆ ਬੱਚੀ ਨੂੰ ਕੀ ਕਰੀਏ ਅਸੀਂ ਦੱਸੋ ਸਾਡਾ ਤਾਂ बार-बार ਨਾਂ ਦਾ ਨਾ ਇੰਨਾ ਸਾਡੇ ਇੰਨੇ ਕਾਗਜ਼ ਕਰਕੇ ਸੈਨ ਕਰਵਾਏ ਨਾ ਅੰਨ ਤੁਹਾਨੂੰ ਜਵਾਨੀ ਨਹੀਂ ਦੇਣਾ ਤੁਹਾਨੂੰ ਇਹ ਕਿ ਦੱਸਣਾ ਰਾਮ ਬਾਗੂ ਕਿ ਲੈਣ ਰਾਮ ਬਾਗੂ ਇੰਨੇ ਮੈਨੂੰ ਫੋਨ ਆਏ ਆ ਉਹ ਵੀ ਕਿੰਨੇ ਸਾਡਾ ਕੰਮ ਨਹੀਂ ਹੈਗਾ ਜੇ ਮਾਮਾ ਵਿਆਹ ਕਰਨ ਦੀ ਬੱਚੀ ਤੰਦਰ ਆ ਅੰਮ ਮਸ਼ੀਨ ਚਲਾਉਣ ਨੂੰ ਹੱਕਾ ਰਾਮ ਬਾਗੂ ਦਾ ਦਿੰਦਾ ਰਾਮ ਬਾਗੂ ਠਾਣੇ ਮੈਨੂੰ ਇੰਨੇ ਤੂੰ ਇਹ ਥੋੜੇ ਇਹ 12 ਨੰਬਰ ਤੱਕ ਮਿਲੇਟ ਪਾਈ ਤੇ 112 ਨੰਬਰ ਤੱਕ ਮੈਨੂੰ ਜਵਾਬ ਮਿਲਦਾ ਵਾ ਨਹੀਂ ਉਹ ਵੀ ਕਹਿੰਦੇ ਬੱਚੀ ਤਾਨੂੰ ਨਹੀਂ ਮਿਲਨੀ ਕਿਹਦੇ ਕੋਲ ਹੈ ਬੱਚੀ ਸਾਨੂੰ ਮਿਲਨੀ ਉਹ ਮੈਨੂੰ ਵੀ ਜਵਾਬ ਉਹਨਾਂ ਦੇ ਰਿਕਾਰਡ ਮੰਮੀ ਸਾਇਦ ਮੇਰੇ ਕੋਲ ਹੁਣ ਉਹ ਵੀ ਕਹਿੰਦੇ ਬੱਚੀ ਤਾਨੂੰ ਨਹੀਂ ਮਿਲਨੀ ਬੱਚੀ ਦਾ ਕੋਈ ਘਰ ਨੂੰ ਹੋਗਾ ਕੀ ਘਰ ਨੂੰ ਹੋਗਾ ਦੱਸੋ ਬੱਚੀ ਦਾ ਦੱਸੋ ਬੱਚੀ ਚੰਗੀ ਚੁੰਮਚੇ ਨਾਲ ਦੁੱਧ ਪੀਂਦੀ ਸਭ ਕੁਝ ਬਿਲਕੁਲ ਸਹੀ ਠੀਕ ਠਾਕ ਆ ਬੱਚੇ ਨੂੰ ਅੱਜ ਛੁੱਟੀ ਵੀ ਇਹਨਾਂ ਨੇ ਦਿੱਤੀ ਆਪਣੇ ਆਪ ਹੀ ਛੁੱਟੀ ਦਿੱਤੀ ਜਦੋਂ ਦੂਜੀ ਪਾਰਟੀ ਆ ਗਈ ਉਦੋਂ ਇਹਨਾਂ ਨੂੰ ਕੀ ਲੜ ਗਿਆ ਉਦੋਂ ਕਹਿੰਦੇ ਤੁਸੀਂ ਜਾਓ ਘਰ ਤਾਨੂੰ ਉਹ ਮੁੜ ਕੇ ਜਿਨੂੰ ਉਹਨਾਂ ਕੋਲ ਆਈਡੀਆ ਮੰਗੀਆਂ ਉਹਨਾਂ ਕੋਲ ਆਈਡੀਆ ਨਹੀਂ ਉਹਨਾਂ ਨੇ ਸਵੇਰੇ ਆਈਡੀਆ ਲੈ ਗਏ ਉਹਨਾਂ ਸਵੇਰੇ ਸਾਡਾ ਇੱਕ ਸਾਰੇ ਇੱਥੇ ਹੈਗੇ ਮਲਾਜਮ ਉਹਨਾਂ ਨੂੰ ਕਿਹੜਾ ਨਾਮ ਸੁਖਜਿੰਦਰ ਕੋਹਰਾ ਹਾਂਜੀ ਹਾਂ ਮੈਂ ਅਨੂਸ਼ੀ ਸ਼ਰਮ ਸਿੰਘ ਦੀ ਰਹਿਣ ਵਾਲੀ ਆ ਹਾਂਜੀ ਤੇ ਗਲੀ ਨੰਬਰ 2 ਹਾਂਜੀ ਮੇਰੀ ਕਾਰਪਰੀਟ ਜਿਹੜੀ ਭਤੀਜੀ ਆ ਮੇਰੇ ਭਰਾ ਨੇ 35 ਸਾਲ ਦੇ ਲੜਕੇ ਨਾਲ ਵਿਆਹ ਕਰ ਦਿੱਤਾ ਸੀ ਜਿਹੜੀ ਉਹਦੀ ਉਮਰ ਘੱਟ ਸੀ ਉਹਦੀ ਉਮਰ ਹੈ ਗਈ ਸੀ 16 ਸਾਲ 16 ਸਾਲ 8 ਮਹੀਨੇ ਦੀ ਸੀ ਜੋ ਕਿ ਮੈਂ ਕੱਚਾ ਪੱਕਾ ਠਾਣਾ ਸ਼ਾਂਟਾ ਨਾ ਦੇ ਮੁਕਦਮਾ ਦਰਜ ਕਰਾਇਆ ਸੀ ਜੋ ਕਿ ਉਹਨਾਂ ਨੂੰ ਚਾਹੀਦਾ ਸੀ ਤੇ ਉਦੋਂ ਅਸੀਂ ਨਾਰੀ ਕੇਤਨ ਕੁੜੀ ਦੀ ਉਮਰ ਉਦੋਂ ਹੈਗੀ ਸੀ 16 ਸਾਲ ਤੇ 8 ਮਹੀਨੇ ਜਦੋਂ ਵਿਆਹ ਕੀਤਾ ਸੀ ਉਸ ਤੋਂ ਬਾਅਦ ਮੈਂ ਪਰਚਾ ਦਰਜ ਉਦੋਂ ਮੈਂ ਕਰਵਾਤਾ ਸੀ ਪਰਚਾ ਦਰਜ ਅਗਲੇ ਦਿਨ ਕਰਵਾਤਾ ਸੀ ਤੇ ਉਹ ਮੁੜ ਕੇ ਨਾ ਇਹਨਾਂ ਨੂੰ ਚਾਹੀਦਾ ਸੀ ਕੱਚੇ ਪੱਕੇ ਵਾਲੀ ਪੁਲਿਸ ਨੂੰ ਚਾਹੀਦਾ ਸੀ ਜਾਂ ਕੁੜੀ ਨਾਰੀ ਕੇਤਨ ਪਹਚਾਈਏ ਇਹਨਾਂ ਨੇ ਨਾਰੀ ਕੇਤਨ ਨਹੀਂ ਪਹਚਾਈ ਇਹਨਾਂ ਨੇ ਮਿੱਲੀ ਭੁਗਤ ਕਰਕੇ ਪੁਲਿਸ ਨੇ ਤੇ ਇਹਨਾਂ ਨੇ ਸਹੁਰੇ ਪਹਚਾਤੀ ਸਹੁਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਂਦਾ ਤੇ ਭੂਆ ਮੈਂ ਬਹੁਤ ਔਖੀਆਂ ਮੈਨੂੰ ਮਾਰ ਦੇ ਕੋਟ ਦੇ ਮੈਨੂੰ ਆਣ ਕੇ ਲੈ ਜਾ ਮੈਂ ਉਦਨ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ ਮੁੰਡੇ ਨਾਲ ਸੰਬੰਧ ਨਹੀਂ ਬਣੇ ਅਗਲੇ ਦਿਨ ਕੁੜੀ ਦਾ ਟੈਸਟ ਆਇਆ ਤਾਂ ਕੁੜੀ ਪੈਗਰੈਂਟ ਸੀ ਫਿਰ ਮੈਂ ਉਹਨੂੰ ਪੁੱਛਿਆ ਮਾਂ ਬਾ ਉਹ ਤੂੰ ਤੇ ਕਹਿੰਦੀ ਮੇਰਾ ਸੰਬੰਧ ਨਹੀਂ ਬਣੇ ਤੇ ਤੂੰ ਤਾਂ ਪੈਗਰੈਂਟ ਆ ਕਹਿੰਦੀ ਪੂਆ ਮੇਰਾ ਨਾ ਰੇਪ ਹੋਇਆ ਮੇਰੇ ਪੈਰਾਂ ਤੋਂ ਜ਼ਮੀਨ ਨਹੀਂ ਮੈਂ ਕਿੰਨੇ ਰੇਪ ਕੀਤਾ ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸਹੁਰੇ ਨੇ ਫਿਰ ਉਸ ਤੋਂ ਬਾਅਦ 376 ਕਲਾਬ ਮੈਂ ਆਪਣਾ ਪਰ ਹਾਂਜੀ ਤੇ ਆਪਣਾ ਨਾ ਪਰਚਾ ਦਰਜ ਹੋਇਆ ਵਾ ਕੱਚੇ ਪੱਕੇ 370 ਦਾ ਇੱਕ ਬੰਦਾ ਉਹਨਾਂ ਚ ਪੂਰਾ ਹੋ ਗਿਆ ਇੱਕ ਦੀ 75 ਸਾਲ ਉਮਰ ਹੈ ਤੇ ਇੱਕ ਦੀ 70 ਸਾਲ ਆ ਜਿਹੜਾ ਹਾਂ ਦਾਦੇ ਦੀ ਉਮਰ ਕੇ ਆ ਚੰ ਚਾੜਦਾ ਜਿਹੜਾ ਹਾਂ ਦਾਦੇ ਦੀ ਉਮਰ ਚਾ ਤਾਂ ਉਸ ਤੋਂ ਬਾਅਦ ਇਹ ਕੁੜੀ ਇੱਦਾਂ ਫੈਗਰੈਂਟੀ ਤੇ ਇਹ ਮੁੜ ਕੇ ਨਾ ਪੁਲਿਸ ਵਾਲੇ ਸਾਨੂੰ ਕਹਿੰਦੇ ਤੇ ਗੁਰਪ੍ਰੀਤ ਨੂੰ ਨਾ ਤਨ ਤਨ ਲੈ ਕੇ ਆਇਓ ਇੱਕ ਬਿਆਨ ਛੋਟਾ ਜਿਹਾ ਰਹਿੰਦਾ ਵਾ ਮੈਂ ਬਿਆਨ ਦੇ ਆਉਣ ਗਈਆਂ ਤੇ ਇਹਨਾਂ ਨੇ ਕੁੜੀ ਮੇਰੇ ਕੋ ਖੋਲੀ ਕਹਿੰਦੇ ਹੁਣ ਤੂੰ ਜਾ ਤਿੰਨ ਮਹੀਨੇ ਘੱਟ ਜਿਨੂੰ 18 ਦੀ ਰਾਕੀ ਇਹਨਾਂ ਨੇ ਕੁੜੀ ਜਿਹੜੀ ਹੈ ਨਾਰੀ ਕੇਤਨ ਪਹਚਾਤੀ ਜਲੰਧਰ ਮੁੜ ਗੰਢੇ ਲੰਦਰ ਪਰ ਆ ਤੀ ਦੇਂਢੇ ਲੰਦਰੋਂ ਮੁੜ ਕੇ ਪੁੱਛਿਆ ਗਿਆ ਤੇ ਤੂੰ 18 ਦੀ ਹੋ ਗਈ ਹੁਣ ਤੂੰ ਕਿੱਥੇ ਕੋ ਜਾਣਾ ਗੁਰਪ੍ਰੀਤ ਨੇ ਕਿਹਾ ਮੈਂ ਪੂਆ ਕੋ ਜਾਣਾ ਗੁਰਪ੍ਰੀਤ ਮੇਰੇ ਕੋ ਰਹਿੰਦੀ ਪਈ ਸੀ ਤੇ ਉਹ ਪਿਛਲੀ 6 ਤਰੀਕ ਨੂੰ ਕਹਿੰਦੀ ਮੇਰੇ ਦਰਦਾਂ ਹਟੀਆਂ ਮੈਂ ਸਿਵਲ ਹਸਪੀਟਲ ਲੈ ਕੇ ਆਈ ਇੱਕ ਬੱਚੀ ਨੂੰ ਜਨਮ ਦਿੱਤਾ ਉਹਨੇ ਜੋ ਕਿ ਬੱਚੀ 1 ਕਿ ਮਹੀਨਾ ਤੇ 10 ਦਿਨ ਦੀ ਹੋ ਗਈ ਆ ਡਾਕਟਰ ਕਹਿੰਦੇ ਸੀ ਕਮਜ਼ੋਰ ਵਾ ਅਸੀਂ ਆਖਿਆ ਚਲੋ ਠੀਕ ਆ ਕੋਈ ਨਹੀਂ ਇਲਾਜ ਚੱਲਣ ਡਿਆ ਵਾ ਉਧਰੋਂ ਆਣਾ ਮੁੜ ਕੇ ਗੁਰਪ੍ਰੀਤ ਤੇ ਇੱਥੇ ਬਹੁਤ ਹੱਤਿਆਚਾਰ ਹੁੰਦਾ ਲੈ ਮੈਂ ਵੀ ਇੱਥੇ ਬਿਮਾਰ ਹੋ ਗਈ ਰਾਤਾਂ ਰੋਤਾ ਰਹਿ ਕੇ ਮੈਂ ਬੀਬੀ ਮੇਰਾ ਵਾਧਾ ਵਾ ਤੇ ਇਦਾਂ ਕਰਕੇ ਮੈਂ ਵੀ ਨਹੀਂ ਠੀਕ ਰਹੀ ਤੇ ਮੈਂ ਮੁੜ ਕੇ ਫਿਰ ਘਰ ਚਲ ਗਈ ਤੇ ਮੈਂ ਦਿਨੇ-ਦਿਨੇ ਆਉਂਦੀ ਰਹੀ ਆ ਤੇ ਰੋਟੀ ਪਾਣੀ ਫੜਾ ਜਾਂਦੀ ਰਹੀ ਆ ਤੇ ਉਸ ਤੋਂ ਬਾਅਦ ਗੁਰਪ੍ਰੀਤ ਕਹਿੰਦੀ ਤੇ ਭੂਆ ਮੈਨੂੰ ਹਸਪੀਟਲੋਂ ਜਿੱਦਾਂ ਵੀ ਹੁੰਦਾ ਮੈਨੂੰ ਘਰ ਲੈ ਜਾ ਮੈਨੂੰ ਕਹਾਰ ਲਾ ਦੇ ਮੈਨੂੰ ਬਹੁਤ ਤੰਗ ਆ ਮੈਨੂੰ ਡਾਕਟਰ ਮੈਨੂੰ ਬਹੁਤ ਤੰਗ ਕਰਦੇ ਪਏ ਆ ਮੈਨੂੰ ਕਹੇ ਡਾਕਟਰ ਤੰਗ ਕਰਦੇ ਹਾਂ ਮੈਨੂੰ ਤੰਗ ਕਰਦੇ ਆ ਬਾਰ ਬਾਰ ਕਹਿੰਦੇ ਦੁੱਧ ਨਹੀਂ ਦਿੰਦੀ ਤੂੰ ਬੱਚੇ ਨੂੰ ਤੂੰ ਆ ਨਹੀਂ ਕਰਦੀ ਤੂੰ ਡੈਪਰ ਨਹੀਂ ਬਦਲਦੀ ਤੂੰ ਫਲਾਣ ਨਹੀਂ ਕਰਦੀ ਮੈਨੂੰ ਚਪੇੜਾਂ ਤੱਕ ਮਾਰੀਆਂ ਗਈਆਂ ਵਾ ਫਿਰ ਮੈਂ ਕੀਤਾ ਤੇ ਗੁਰਪ੍ਰੀਤ ਨੇ ਨਾ ਮਤਲਬ ਆਪਣੇ ਮੂੰਹ ਘੜੀ ਕਾਲਾ ਕਾਲਾ ਜਿਹਾ ਆ ਤੇ ਮੈਂ ਇਹ ਕੀ ਆ ਜਿਨੋ ਮੇਰੇ ਸਿਰ ਮੈਂ ਹੱਥ ਲਾਇਆ ਤਾਂ ਵੇਖਿਆ ਜੂਆਂ ਉਹਦੇ ਸਿਰ ਤੇ ਇੰਨੀਆਂ ਜੂਆਂ ਪੈ ਗਈਆਂ ਬਹੁਤ ਜ਼ਿਆਦਾ ਜੂਆਂ ਪੈ ਗਈ ਜੋ ਮੇਰੇ ਕੋਲ ਵੀਡੀਓ ਵਾ ਡਾਕਟਰ ਕੇ ਕੇਅਰ ਨਹੀਂ ਕਰਦੇ ਉਹਦੇ ਕੇਅਰ ਨਹੀਂ ਕਰਦੇ ਤੇ ਉਸ ਤੋਂ ਬਾਅਦ ਆ ਨਾ ਮੈਂ ਕੁੜੀ ਦੇ ਇੱਥੋਂ ਤੱਕ ਇੰਨੀ ਕ ਜੂਆਂ ਪੈ ਗਈ ਤੇ ਉਹ ਜੇ ਮੈਂ ਕੁੜੀ ਨੂੰ ਨਾ ਨਾ ਖੜਦੀ ਘਰ ਕੁੜੀ ਨੂੰ ਮੈਂ ਜਾ ਕੇ ਮੈਂ ਬੜੇ ਸ਼ੈਂਪੂ ਪਾਏ ਪਰ ਨਹੀਂ ਮਰੀਆਂ ਮੈਨੂੰ ਹਾਰ ਕੇ ਨਾ ਕੁੜੀ ਦੇ ਵਾਲ ਕੱਟਨੇ ਪਏ ਮੈਨੂੰ ਤੇ ਉਸ ਤੋਂ ਬਾਅਦ ਆ ਨਾ ਮੁੜ ਕੇ ਡਾਕਟਰਾਂ ਨੇ ਮੇਰੇ ਖਿਲਾਫ ਨਾ ਰਾਮ ਬਾਗ ਥਾਣੇ ਦਰਖਾਸਤ ਪਾਤੀ ਤੇ ਮੇਰੇ ਖਿਲਾਫ ਤੇ ਗੁਰਪ੍ਰੀਤ ਖਿਲਾਫ ਇਹ ਹਸਪੀਟਲੋਂ ਛੱਡ ਕੇ ਭੱਜ ਗਿਆਂ ਬੱਚੇ ਨੂੰ ਠੀਕ ਹੈ ਨਾ ਉਸ ਤੋਂ ਬਾਅਦ ਅਸੀਂ ਆਪੇ ਆਈਆਂ ਅਗਲੇ ਅਗਲੇ ਦਿਨ ਆਪੇ ਆਈਆਂ ਵਾ ਤੇ ਮੁੜ ਕੇ ਇਹਨਾਂ ਨੇ ਕੀ ਕੀਤਾ ਵਾ ਤੇ ਅੱਜ ਇਹਨਾਂ ਨੇ ਛੁੱਟੀ ਦੇ ਦਿੱਤੀ ਆ ਛੁੱਟੀ ਵਾਲਾ ਕਾਰਡ ਵੀ ਦੇ ਦਿੱਤਾ ਵਾ ਸਾਰੇ ਛੱਡ ਕੋ ਇੰਨਾ ਇਹਨਾਂ ਨੇ ਸਾਨੂੰ ਮਜਬੂਰ ਕੀਤਾ ਥਾਂ ਥਾਂ ਤੇ ਗੁੱਠੇ ਲਵਾਏ ਥਾਂ ਥਾਂ ਤੇ ਸੈਂਡ ਕਰਕੇ ਬੱਚਾ ਇੱਥੇ ਵੀ ਆ ਵਾ ਅੱਜ ਛੁੱਟੀ ਵੀ ਇਹਨਾਂ ਨੇ ਬੱਚਾ ਬਿਲਕੁਲ ਆ ਤੰਦਰੁਸਤ ਆ ਜੇ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਸੀ ਤੇ ਬੱਚਾ ਲੈ ਜਾ ਜਦੋਂ ਇੱਕ ਜਦੋਂ ਇੱਕ ਪਾਰਟੀ ਆਈ ਆ ਉਹਨਾਂ ਨੂੰ ਵੇਕੇ ਸਾਡੇ ਕੋਲ ਬੱਚਾ ਖੋ ਲਿਆ ਵਾ ਮੁੜ ਕੇ ਡਾਕਟਰਾਂ ਨੇ ਡਾਕਟਰ ਨੇ ਬੱਚਾ ਖੋ ਲਿਆ ਆਂਦੇ ਉਹ ਪਾਰਟੀ ਨੂੰ ਦੇਣਾ ਤੁਹਾਨੂੰ ਬੱਚਾ ਨਹੀਂ ਮਿਲਣਾ ਫੈਨ ਸਾਡੇ ਕੋਲ ਕਰਵਾਲੇ ਕਾਰਡ ਪਹਿਲਾਂ ਸਾਨੂੰ ਫੜਾ ਦਿੱਤਾ ਮੁੜ ਕੇ ਕਹਿੰਦੇ ਤੁਹਾਨੂੰ ਬੱਚਾ ਨਹੀਂ ਮਿਲਣਾ ਬੱਚਾ ਪਾਰਟੀ ਨੂੰ ਮਿਲਣਾ ਕਹਿੰਦੇ ਸਾਨੂੰ ਕਮੇਟੀ ਵਾਲਿਆਂ ਦਾ ਹੁਕਮ ਹੋਇਆ ਵਾ ਕਿਹੜੀ ਕਮੇਟੀ ਕੀ ਕੋਈ ਨਾਂ ਦੱਸਿਆ ਉਹਨਾਂ ਨੇ ਉਹ ਕੋਮੇਟੀ ਵਾਲੇ ਵੀ ਆਏ ਉਹ ਵੀ ਸਾਨੂੰ ਕਹਿੰਦੇ ਜੇ ਤੁਸੀਂ ਬੱਚੀ ਨਾ ਨਾ ਦਿੱਤੀ ਤੇ ਤੇਰੇ ਤੇ ਪਤੀ ਜੀ ਤੇ ਲਈ ਤੇ ਪਰਚਾ ਦੇ ਰਹਿਣਾ ਇਹਨਾਂ ਨੂੰ ਪੁੱਛਿਆ ਜਾ ਕੇ ਕੀ ਚਾਹੀਦਾ ਇਹ ਪਰਚਾ ਕਹਿੰਦੇ ਬਾਰ ਬਾਰ ਸਾਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਆ ਇੰਨਾ ਤੰਗ ਪਰੇਸ਼ਾਨ ਕਰਦੇ ਆ ਇਹ ਬਹੁਤ ਤੰਗ ਪਰੇਸ਼ਾਨ ਕਰਦੇ ਆ ਇਹਨਾਂ ਨੇ ਅੱਜ ਛੁੱਟੀ ਦੇ ਕੇ ਇਹਨਾਂ ਨੇ ਸਾਰਾ ਕੁਝ ਮੇਰੇ ਕੋਲ ਬੱਚੀ ਦੀਆਂ ਫੋਟੋਆਂ ਵੀ ਮੇਰੇ ਕੋਲ ਹੈਗੀਆਂ ਜੀ ਜੋ ਕਿ ਇਹਨਾਂ ਨੇ ਛੁੱਟੀ ਦੇ ਕੇ ਇਹਨਾਂ ਨੇ ਫੇਰ ਬੱਚੀ ਵਾਪਸ ਉਹਨਾਂ ਨੇ ਸਵੇਰੇ 9 ਵਜੇ ਸਾਡੀ ਬੱਚੀ ਇਹ ਵੇਚਣ ਤੱਕ ਮਤਲਬ ਤੁਲੇ ਆ ਕਮੇਟੀ ਵਾਲੇ ਤੇ ਡਾਕਟਰ ਜਿਹੜੇ ਇਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਠੀਕ ਹੈ ਹਾਂਜੀ ਸਟਾਫ ਹੈਗੀ ਮੇਰੇ ਸੀਨੀਅਰ ਸੀ ਤੁਹਾਨੂੰ ਜਵਾਬ ਦੇ ਦਿੰਦੇ ਠੀਕ ਹੈ ਨਹੀਂ ਸਰ ਇੱਕ ਤਾਂ ਤੁਸੀਂ ਐਸਐਨਸੀਓ ਦੇ ਵਿੱਚ ਇੰਨੇ ਜਾਣੇ ਆਏ ਹੋ ਤੁਹਾਨੂੰ ਲਾਉੜੇਗਾ ਮੈਡਮ ਤੁਹਾਨੂੰ ਇਸੇ ਕਰਕੇ ਕਹੇ ਤੁਸੀਂ ਕੋਈ ਸੁਪਤੀ ਨਹੀਂ ਨਹੀਂ ਸਰ ਸੌਰੀ ਸਰ ਦੋ ਨਾ ਕੀ ਮੈਟਰ ਕੀ ਹੈ ਜਿਹੜੇ ਬਾਹਰ ਸਾਨੂੰ ਕੁਝ ਨਹੀਂ ਪਤਾ ਹੈਗਾ ਪਰ ਇਹ ਨਹੀਂ ਜੀ ਉਹ ਸੱਚੇ ਕਿ ਜੀ ਪਤਾ ਨਹੀਂ ਸਾਨੂੰ ਲੱਗਦਾ ਉਹ ਸੱਚੇ ਹੋਣਗੇ ਜਦੋਂ ਸਵੇਰੇ ਐਸਐਮਓ ਸਰ ਆਉਣਗੇ ਕੋਈ ਆਏ ਸਾਡੀ ਸੀਨੀਅਰ ਕੰਸਲਟੈਂਟ ਆਉਣਗੇ ਤੁਸੀਂ ਇਹਨਾਂ ਨੂੰ ਪੁੱਛਿਓ ਉਹ ਖੁਦ ਵੀਡੀਓ ਸਾਡੀ ਨਾਲ ਲੱਗ ਪਿਆ ਸੀ ਇੱਕ ਮੈਂ ਔਨ ਡਿਊਟੀ ਨਾਈਟ ਤੇ ਆਈ ਆ ਤੁਸੀਂ ਮੈਨੂੰ ਪੁੱਛ ਰਹੇ ਹੋ ਤੁਸੀਂ ਸਵੇਰ ਦੇ ਟਾਈਮ ਆਓ ਪਰ ਮੈਡਮ ਮੈਂ ਮੌਕੇ ਇਸ ਟਾਈਮ ਦਾ ਨਾ ਨਹੀਂ ਨਹੀਂ ਉਸ ਕਰਨ ਨਹੀਂ ਆ ਹਾਂ ਸਮਝਾ ਕੀ ਮੌਕਾ ਹੈ ਕੀ ਮੌਕਾ ਵੇਖ ਕੇ ਆਏ ਤੁਸੀਂ ਸਾਨੂੰ ਵਈ ਉਧਰ की कि मौका है कि इस टाइम कोई नहीं सीनियर, नहीं। तो सीनियर, मैं मैं सीनियर नहीं है तो सेम मौका देखया तुम्हें नहीं मैं ऑन ड्यूटी में सीनियर नहीं हैगी ठीक है डॉक्टर हरजोत ने डॉक्टर आरपी ने तो सुनने वाली कहा ठीक है मैडम तुम ही ड्यूटी पे है क्या तुम तुम्हारा बहुत अच्छा बिहेवियर है नहीं सर थैंक यू थैंक यू मैडम थैंक यू सर ਤੁਸੀਂ ਸਰਦਾਰੋਂ ਬੜਾ ਅੱਛਾ ਬੀਹ ਵੀ ਹੈ आपका नाम मुझे नहीं पता कोई नहीं मुझे नहीं पता ये आईसीयू है देख रहे आई सी यू है आई सी यू में आप लोग इतना गलत कर रहे हैं देख रहे हैं आईसीयू है ये ਆਪ ਬਾਹਰ ਵੀਡੀਓ ਬਣਾ ਰਹੇ ਆਪ ਅੰਦਰ ਚਲੇ ਆਏਗੇ ਤਾਂ ਬਾਹਰ ਖੜੇ ਰਹੋ ਨਹੀਂ ਨਹੀਂ ਇਤਨੀ ਵੀਡੀਓ ਬਣਾਉਂਦੇ ਸਰ ਬਣਾ ਲਏ ਬਣਾ ਲਏ ਇਤਨੇ ਵੀਡੀਓ ਬਣਾਉਂਦੇ ਸੀ ਬਾਹਰ ਕਿਉਂ ਖੜੇ ਅੱਛਾ ਨਾਮ ਤਾਂ ਮੈਨੂੰ ਨਹੀਂ ਪਤਾ ਕੁਝ ਤਾਂ ਨਾਮ ਨਹੀਂ مجھے ਨਹੀਂ ਪਤਾ ਨਾਮ ਤਾਂ